ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਏਸ਼ੀਆ ਦੀ ਅਨਾਜ ਮੰਡੀ ਖੰਨਾ ਦੇ ਨਜ਼ਦੀਕ ਪਿੰਡ ਕੌੜੀ ਵਿੱਚ ਆਏ ਹਾਂ ਤੇ ਇਹ ਉਹੀ ਪਿੰਡ ਕੌੜੀ ਹੈ ਜੋ ਕਿ ਇਤਿਹਾਸਕ ਪਿੰਡ ਹੈ, ਬਹੁਤ ਮਸ਼ਹੂਰ ਪਿੰਡ ਹੈ, ਜਿੱਥੇ ਟ੍ਰੇਨ ਦਾ ਇੱਕ ਵਾਰੀ ਐਕਸੀਡੈਂਟ ਹੋਇਆ, ਇਹਨਾਂ ਨੇ ਬਹੁਤ ਸੇਵਾ ਕੀਤੀ ਸੀਗੀ। ਇਹ ਸੇਵਾਦਾਰਾਂ ਦਾ ਪਿੰਡ ਹੈ ਔਰ ਪੜ੍ਹੇ ਲਿਖੇ ਲੋਕਾਂ ਦਾ ਪਿੰਡ ਹੈ। ਤੇ ਇਸ ਪਿੰਡ ਦੇ ਸਰਪੰਚ ਇਸ ਵੇਲੇ ਜਗਦੀਪ ਕੌਰ ਜੀ ਬਣੇ ਨੇ, ਜੋ ਕਿ ਐਮਏ ਇੰਗਲਿਸ਼ ਨੇ, ਬਹੁਤ ਪੜ੍ਹੇ ਲਿਖੇ ਨੇ ਔਰ ਬੜੇ ਸਿਆਣੇ ਨੇ। ਕੁਝ ਅਸੀਂ ਇਹਨਾਂ ਤੋਂ ਸਵਾਲ ਕਰਾਂਗੇ ਤੇ ਇੱਥੇ ਪੰਚ ਸਾਹਿਬਾਨ ਵੀ ਨੇ, ਮੋਤਬਰ ਸੱਜਣ ਵੀ ਨੇ ਤੇ ਬਹੁਤ ਅੱਛੇ ਅੱਛੇ ਸ਼ਖਸੀਅਤਾਂ ਸਾਡੇ ਦਰਮਿਆਨ ਆਈਆਂ ਨੇ। ਅਸੀਂ ਇਹਨਾਂ ਸਾਰਿਆਂ ਤੋਂ ਸਵਾਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਤਾਂ ਤੁਹਾਡੀ ਮਿਹਰਬਾਨੀ, ਤੁਸੀਂ ਸਾਨੂੰ ਬੁਲਾਇਆ। ਔਰ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਪਿੰਡ ਦੇ ਵੋਟਰਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਾਂ ਕਿਉਂਕਿ ਉਹਨਾਂ ਨੇ ਬਹੁਤ ਸਪੋਰਟ ਕੀਤਾ। ਉਹਨਾਂ ਨੇ ਇਹ ਨਹੀਂ ਸੋਚਿਆ ਵੀ ਇਹ ਨਵਾਂ ਫੇਸ ਆ, ਵੀ ਜਿਵੇਂ ਪਿੰਡ 'ਚ ਤੁਹਾਨੂੰ ਪਤਾ ਵੀ ਜੋ ਬਹੂਆਂ ਆਉਂਦੀਆਂ, ਉਹਨਾਂ ਨੂੰ ਥੋੜ੍ਹੇ ਪਿੰਡ ਦੇ ਲੋਕ ਘੱਟ ਜਾਣਦੇ ਹੁੰਦੇ ਆ। ਤੇ ਪਰ ਇੱਥੇ ਮੈਂ ਉਹਨਾਂ ਨੂੰ ਜਦੋਂ ਪੂਰੀ ਆਪਦਾ ਪੱਖ ਉਹਨਾਂ ਸਾਹਮਣੇ ਰੱਖਿਆ ਤੇ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ ਇਸ ਚੀਜ਼ ਲਈ। ਤੇ ਮੈਂ ਉਹਨਾਂ ਦਾ ਇਹੀ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਚਾਹੇ ਜਿਹਨੇ ਮੈਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ, ਉਹ ਸਾਰੇ ਹੁਣ ਮੇਰੇ ਲਈ ਇੱਕ ਬਰਾਬਰ ਨੇ। ਤੇ ਮੈਂ ਪੂਰੀ ਕੋਸ਼ਿਸ਼ ਇਹੀ ਕਰੂੰਗੀ ਕਿ ਉਹਨਾਂ ਦੀਆਂ ਹਰ ਜੋ ਵੀ ਉਮੀਦਾਂ ਨੇ, ਉਹਨਾਂ 'ਤੇ ਮੈਂ ਖਰੀ ਉਤਰਾਂ ਤੇ ਉਹਨਾਂ ਲਈ ਵੱਧ ਤੋਂ ਵੱਧ ਮੈਂ ਜੋ ਵੀ ਸਕੀਮਾਂ ਨੇ ਸਰਕਾਰੀ, ਉਹ ਆਪਣੇ ਪਿੰਡ ਵਿੱਚ ਲੈ ਕੇ ਆਵਾਂ, ਸਹੂਲਤਾਂ ਉਹਨਾਂ ਨੂੰ ਪ੍ਰਵਾਨ ਕਰਾਂ।
ਹਾਂ, ਬਹੁਤ ਅੱਛੀ ਗੱਲ ਹੈ। ਸਰਪੰਚ ਸਾਹਿਬ ਨੇ ਇਹ ਗੱਲ ਹੀ ਨਿਬੇੜਤੀ ਹੈ ਕਿ ਜੋ ਵੀ ਮੇਰੇ ਤੋਂ ਕੁਝ ਵਧੀਆ ਹੋਇਆ, ਉਹ ਮੈਂ ਕਰਾਂਗੀ। ਹਾਂਜੀ ਕੌਰ ਸਿੰਘ ਜੀ, ਤੁਸੀਂ ਦੱਸੋ ਕੁਝ। ਤੁਸੀਂ ਇਸ ਪਿੰਡ ਦੇ ਪਾਣੀ ਦੇ ਨਿਕਾਸ ਬਾਰੇ ਕੀ ਕਹੋਗੇ? ਸਰਪੰਚ ਸਾਹਿਬ ਕਿਵੇਂ ਕਰਨਗੇ?
ਪਾਣੀ ਦੀ ਹਾਲਤ ਬਹੁਤ ਖਰਾਬ ਹੈ ਜੀ।
ਹਾਂਜੀ।
ਇਹ ਪਾਣੀ ਸੀਵਰੇਜ ਰਾਹੀਂ ਨਿਕਲਣਾ ਸਾਰਾ।
ਹਾਂਜੀ।
ਔਰ ਸੀਵਰੇਜ ਦਾ ਕੰਮ ਚੱਲ ਰਿਹਾ ਹੈ।
ਅੱਛਾ ਜੀ।
ਹਾਂਜੀ, ਅਸੀਂ ਮਤਲਬ ਅੱਗੇ ਸਾਡਾ ਪਲਾਨ ਇਹੀ ਆ ਵੀ ਕੋਸ਼ਿਸ਼ ਜੋ ਅੱਗੇ ਆਉਣ ਵਾਲੇ ਟਾਈਮ ਵਿੱਚ ਲੌਂਗ ਟਰਮ ਜੋ ਸਾਡੇ ਪਲਾਨ ਨੇ, ਉਹਨਾਂ ਵਿੱਚ ਇਹੀ ਆ ਕਿ ਹੋਪਫੁਲੀ ਅਸੀਂ ਟੋਭੇ ਹੀ ਖਤਮ ਕਰ ਦਈਏ ਪਿੰਡ 'ਚੋਂ। ਮਤਲਬ ਇਸ ਲੈਵਲ ਤੱਕ ਅਸੀਂ ਸੋਚ ਰਹੇ ਹਾਂ ਵੀ ਜਿਵੇਂ ਮਰਜ਼ੀ ਇਹ ਗੰਦਾ ਪਾਣੀ, ਜਿਸ ਦੇ ਨਾਲ ਸਾਡੇ ਪਿੰਡ 'ਚ ਆਲਰੇਡੀ ਡੇਂਗੂ ਦੇ ਪੇਸ਼ੈਂਟ ਬਹੁਤ ਜ਼ਿਆਦਾ ਨੇ। ਅਗਰ ਤੁਸੀਂ ਕਿਸੇ ਵੀ ਗਲੀ 'ਚ ਚਲੇ ਜਾਓ ਤਾਂ ਇੱਕ ਜਾਂ ਦੋ ਪੇਸ਼ੈਂਟ ਤੁਹਾਨੂੰ ਉਸ ਗਲੀ 'ਚ ਮਿਲਣਗੇ ਡੇਂਗੂ ਦੇ। ਔਰ ਜਿਵੇਂ ਸਲੇਨੀਅਮ ਸਾਡੇ ਪਿੰਡ ਦੇ ਪਾਣੀ ਵਿੱਚ ਬਹੁਤ ਵੱਧ ਗਿਆ, ਜਿਸ ਨਾਲ ਕੈਂਸਰ ਦੇ ਪੇਸ਼ੈਂਟ ਕਾਫੀ ਹੋਏ ਨੇ ਇੱਥੇ। ਤੇ ਉਹ ਚੀਜ਼ਾਂ ਅਸੀਂ ਚਾਹੁੰਦੇ ਹਾਂ ਵੀ ਇੱਕਦਮ ਤਾਂ ਉਹ ਚੀਜ਼ ਨਹੀਂ ਹੋ ਸਕਦੀ, ਪਰ ਸਾਡਾ ਮੋਟਿਵ ਇਹੀ ਆ ਕਿ ਅਸੀਂ ਉਹ ਚੀਜ਼ਾਂ ਨੂੰ ਹੌਲੀ ਹੌਲੀ ਇਸ ਪਿੰਡ 'ਚੋਂ ਆਪਾਂ ਸਾਰੀ ਚੀਜ਼ ਦੂਰ ਕਰਾਂਗੇ ਤੇ ਪਾਣੀ ਦਾ ਬਹੁਤ ਵਧੀਆ ਤਰੀਕੇ ਨਾਲ ਨਿਕਾਸ ਕਰਾਂਗੇ। ਅਸੀਂ ਪਲਾਂਟ ਸੋਚ ਰਹੇ ਹਾਂ ਵੀ ਜਿਹੜੇ ਸਾਨੂੰ ਗੌਰਮੈਂਟ ਆਲਰੇਡੀ ਦੇ ਰਹੀ ਆ ਪਾਣੀ ਦੇ ਜੋ ਪਲਾਂਟ, ਉਹਨਾਂ ਨੂੰ ਕਲੀਨ ਕਰਕੇ ਅਸੀਂ ਅੱਗੇ ਖੇਤਾਂ ਵਿੱਚ ਜੋ ਸਾਡੇ ਹੀ ਪਿੰਡ ਦੇ ਜਿੰਨਾ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਉਹ ਇਸ ਚੀਜ਼ ਲਈ ਸਾਨੂੰ ਸਪੋਰਟ ਵਿੱਚ ਹੈਗੇ ਨੇ। ਉਹ ਕਹਿੰਦੇ ਵੀ ਤੁਸੀਂ ਫਿਲਟਰ ਕਰਕੇ ਸਾਡੇ ਖੇਤਾਂ ਵਿੱਚ ਪਾਣੀ ਦੇ ਸਕਦੇ ਹੋ।
ਤੇ ਹੋਪਫੁਲੀ ਅਸੀਂ ਇਹ ਸੀਵਰੇਜ ਦਾ ਕੰਮ ਆ, ਜੋ ਟੋਭੇ ਦੇ ਜਿੰਨੇ ਵੀ ਇੰਨਾ ਬਹੁਤ ਜ਼ਿਆਦਾ ਗੰਦ ਸਾਨੂੰ ਉੱਥੇ ਹੀ ਨਜ਼ਰ ਆਉਂਦਾ, ਉਹ ਅਸੀਂ ਇਨ ਫਿਊਚਰ ਅਸੀਂ ਉਹ ਚੀਜ਼ ਸਭ ਠੀਕ ਕਰਾਂਗੇ।
ਅੱਛਾ, ਵਾਟਰ ਟਰੀਟਮੈਂਟ ਪਲਾਂਟ ਲਿਆਉਣ ਦੀ ਵੀ ਕੋਈ ਪਲਾਨਿੰਗ ਹੈ ਤੁਹਾਡੀ?
ਹਾਂਜੀ, ਉਹਦੇ ਲਈ ਸਾਡੇ ਦਫ਼ਤਰ ਵਿੱਚ ਆਲਰੇਡੀ ਸਾਡੀ ਗੱਲ ਹੋ ਚੁੱਕੀ ਆ। ਉਹ ਸਾਨੂੰ ਵੈਸੇ ਸੀਐਮ ਸਾਹਿਬ ਨੇ ਵੀ ਕਿਹਾ ਕਿ ਇੱਕ ਆਰਓ ਵਾਲਾ ਪੀਣ ਵਾਲੇ ਪਾਣੀ ਦਾ ਔਰ ਇੱਕ ਇਹ ਨਿਕਾਸ ਦਾ ਜਿਹੜਾ ਵੀ ਇਹ ਤਾਂ ਆਪਾਂ ਪਹਿਲੇ ਬੇਸ 'ਤੇ ਕਰਨੇ ਆ, ਕਿ ਜਿਵੇਂ ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ਾਂ ਕਰੀਏ ਤਾਂ ਕਿ ਲੋਕਾਂ ਨੂੰ ਇਸ ਚੀਜ਼ ਦੀ ਜਿੰਨੀਆਂ ਹੁਣ ਤੱਕ ਪ੍ਰੋਬਲਮਸ ਆਈਆਂ ਨੇ, ਅੱਗੇ ਉਹ ਖਤਮ ਹੋ ਜਾਣ। ਪਰ ਇਹ ਥੋੜ੍ਹਾ ਜਿਹਾ ਪ੍ਰੋਬਲਮ ਸਾਨੂੰ ਇਸ ਲਈ ਹੁਣ ਰੁਕ ਰਹੇ ਹਾਂ ਅਸੀਂ, ਕਿਉਂਕਿ ਇਹ ਪਾਣੀ ਜਿਹੜਾ ਆਪਾਂ ਖੇਤਾਂ ਵਿੱਚ ਦੇਣਾ, ਉਹ ਇਸ ਟਾਈਮ ਕਣਕ ਦਾ ਹੁਣ ਟਾਈਮ ਚੱਲ ਰਿਹਾ, ਉਹ ਆਪਾਂ ਸਿੰਚਾਈ ਉੱਥੇ ਨਹੀਂ ਕਰ ਸਕਦੇ। ਤਾਂ ਉਹਦੇ ਲਈ ਥੋੜ੍ਹਾ ਜਿਹਾ ਡਿਲੇ ਹੋਊਗਾ ਵੀ ਜਦੋਂ ਹੁਣ ਅੱਗੇ ਜਾ ਕੇ ਆਪਾਂ ਨੂੰ ਪਾਣੀ ਦੀ ਲੋੜ ਆ, ਚੌਲਾਂ ਟਾਈਮ ਝੋਨਾ ਲਾਉਂਦੇ ਆ ਲੋਕ, ਉਸ ਟਾਈਮ ਆਪਾਂ ਇਹ ਚੀਜ਼ ਕਰਕੇ ਇਹਨੂੰ ਖਤਮ ਕਰਨਾ। ਔਰ ਸਾਨੂੰ ਵੀ ਸੋਲਰ ਸਿਸਟਮ ਜਿਹੜੀ ਮੋਟਰ ਆ, ਉਹ ਵੀ ਸਾਨੂੰ ਪ੍ਰੋਵਾਈਡ ਹੋ ਰਹੀ ਆ ਗੌਰਮੈਂਟ ਵੱਲੋਂ, ਉਸਦੀ ਵੀ ਗ੍ਰਾਂਟ ਸਾਨੂੰ ਆ ਰਹੀ ਆ। ਸੋ ਅਸੀਂ ਉਹ ਵੀ ਜਲਦੀ ਤੋਂ ਜਲਦੀ ਸਟਾਰਟ ਕਰਾਂਗੇ।
ਪਿੰਡ 'ਚ ਗ੍ਰੀਨਰੀ ਦੀ ਕੀ ਪਲਾਨਿੰਗ ਹੈ ਤੁਹਾਡੀ, ਗ੍ਰੀਨ?
ਗ੍ਰੀਨਰੀ ਦੀ ਸਾਨੂੰ ਇਹ ਸਾਡਾ ਆਲਰੇਡੀ ਮਤਾ ਅਸੀਂ ਪਾਇਆ ਹੈਗਾ ਕਿ ਜੋ ਰੋਡ ਦੇ ਨਾਲ ਨਾਲ ਜਿੰਨੀ ਵੀ ਆਪਣੀ ਫੁੱਟਪਾਥ ਕਹਿ ਸਕਦੇ ਹਾਂ ਆਪਾਂ, ਉਹ ਹੈਗੀ ਆ, ਉਹ ਸਾਰੀ ਸਾਡੀ ਲੋਕੇਟ ਆਲਰੇਡੀ ਅਪਰੂਵ ਹੋ ਗਈ ਆ। ਤੇ ਅਸੀਂ ਉੱਥੇ ਸਾਰੇ ਹੀ ਹਰ 10 ਫੁੱਟ 'ਤੇ ਅਸੀਂ ਟਰੀ ਉੱਥੇ ਲਗਾਵਾਂਗੇ ਔਰ ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਊਗਾ ਵੀ ਮਤੇ ਪਾਸ ਕਰਾਂਗੇ, ਜੋ ਬੱਕਰੀਆਂ ਵਾਲੇ ਆ ਗਏ ਜਾਂ ਹੋਰ ਅੰਦਰ ਆਮੀ ਤੁਰੇ ਫਿਰਦੇ ਆ ਪਿੰਡਾਂ ਵਿੱਚ, ਉਹ ਅੱਗੇ ਵਧਣ ਨਹੀਂ ਦਿੰਦੇ, ਉਹ ਖਾ ਜਾਂਦੇ। ਸਾਨੂੰ ਇਹ ਕਿ ਉਹ ਸਾਰੀ ਸੇਫਟੀ ਰੱਖਾਂਗੇ ਤਾਂ ਸਾਡੇ ਅੱਗੇ ਉਹ ਮਤਲਬ ਦਰੱਖਤ ਅਸੀਂ ਉਹਨਾਂ ਨੂੰ ਪਾਲ ਸਕਦੇ ਹਾਂ। ਜੇ ਸੋਚੀਏ ਵੀ ਇਕੱਲੇ ਲਗਾ ਤੇ ਬਸ ਪਾਣੀ ਪਾ ਤਾ ਚੱਲ ਪਏ, ਪਰ ਨਾਲ ਨਾਲ ਆਪਾਂ ਨੂੰ ਉਹਨਾਂ ਦਾ ਧਿਆਨ ਵੀ ਰੱਖਣਾ ਪੈਣਾ ਕਿ ਜਿਹੜੇ ਇੱਦਾਂ ਲੋਕ ਫਿਰ ਖਾ ਜਾਂਦੇ ਆ ਜਾਂ ਉਹ ਲੋਕ ਨਹੀਂ ਧਿਆਨ ਦਿੰਦੇ ਜਦੋਂ ਆਉਂਦੇ ਆ, ਉਹ ਮਤਲਬ ਜਾਨਵਰ ਆ ਕੇ ਖਾ ਜਾਂਦੇ ਆ, ਹੈ ਨਾ। ਤੇ ਉਹ ਚੀਜ਼ ਤੇ ਸਾਨੂੰ ਇਹ ਵੀ ਪੂਰੇ ਪਿੰਡ 'ਚ ਸਾਰੇ ਪਾਸੇ ਤਾਂ ਹੀ ਆਕਸੀਜਨ ਵਧੇਗੀ। ਤੇ
ਕਈ ਝਗੜੇ ਨਾ ਪੁਲਿਸ ਜਾ ਕੇ ਉਲਝ ਜਾਂਦੇ ਨੇ, ਤੇ ਪਿੰਡ ਦੇ ਝਗੜੇ ਤੁਸੀਂ ਪਿੰਡ ਨਜਿੱਠਣ ਦੀ ਕੋਸ਼ਿਸ਼ ਕਰੋਗੇ?
ਹਾਂਜੀ, ਸਾਡਾ ਹੈ ਤਾਂ ਸਭ ਤੋਂ ਪਹਿਲਾਂ ਇਹੀ, ਅਸੀਂ ਆਪਦੇ ਮਤਲਬ ਕੋਸ਼ਿਸ਼ ਕਰਦੇ ਹਾਂ ਵੀ ਸਮਝਾਈਏ ਤੇ ਵੀ ਇਹ ਅੱਗੇ ਤੱਕ ਨਾ ਗੱਲ ਵਧੇ ਬਸ। ਬਾਕੀ ਥੋੜ੍ਹਾ ਜਿਹਾ ਇਹਨੂੰ ਆਪਾਂ ਨੂੰ ਮਤਲਬ ਲੈ ਕੇ ਚੱਲਣਾ ਪਏਗਾ, ਕਿਉਂਕਿ ਲੋਕਾਂ ਨੇ ਹੁਣ ਇਹ ਚੀਜ਼ ਆਮ ਬਣਾ ਲਈ ਹੈ, ਮਾੜਾ ਜਿਹਾ ਲੜ ਪਏ, ਚਲੋ ਜੀ ਥਾਣੇ ਚੱਲਦੇ ਹਾਂ। ਪਰਚੇ ਕਰਾਉਣ ਦਾ ਜ਼ਿਆਦਾ ਹੁਣ ਥੋੜ੍ਹਾ ਜਿਹਾ ਹੋ ਗਿਆ, ਇਹਨਾਂ ਨੂੰ ਇੱਕ ਟਰੈਂਡ ਕਹਿ ਸਕਦੇ ਹਾਂ ਵੀ ਚੱਲ ਰਿਹਾ ਗਾ। ਤੇ ਪਰ ਸਾਡੇ ਕੋਸ਼ਿਸ਼ ਇਹੀ ਆ ਕਿ ਅਸੀਂ ਜਿੰਨਾ ਵੀ ਹੋਵੇ ਵੱਧ ਤੋਂ ਵੱਧ ਅਸੀਂ ਇੱਥੇ ਆਪਦੇ ਪੰਚਾਇਤ ਮੈਂਬਰ ਬੈਠ ਕੇ ਜਾਂ ਗ੍ਰਾਮ ਸਭਾ ਸਾਡੀ ਬਣਨੀ ਆ, ਅਸੀਂ ਉਹਦੇ ਵਿੱਚ ਹੀ ਇਹ ਹੈਂਡਲ ਕਰੀਏ ਵੀ ਪੁਲਿਸ ਨੂੰ ਥੋੜ੍ਹਾ ਜਿੰਨੇ ਤੱਕ ਹਾਂ ਬਿਲਕੁਲ ਹੀ ਲਿਮਿਟ ਕ੍ਰੋਸ ਹੋ ਗਈ, ਸਾਡੇ ਹੱਥ ਤੋਂ ਬਾਹਰ ਆ, ਫਿਰ ਅਸੀਂ ਅੱਗੇ ਨਹੀਂ, ਅਦਰਵਾਈਜ਼ ਸਾਨੂੰ ਇਹ ਇੰਨੇ ਹੀ ਆ ਵੀ ਅਸੀਂ ਆਪਦੇ ਪਿੰਡ ਵਿੱਚ ਹੀ ਇਹ ਸਾਰੇ ਕੰਮ ਫਿਨਿਸ਼ ਕਰੀਏ।
ਅੱਛਾ, ਪਿੰਡ ਤੇ ਜਾਂ ਫਿਰ ਸਾਡੇ ਆਮ ਕਿਸਾਨਾਂ ਦੇ ਮੱਧ ਵਰਗੀ ਪਰਿਵਾਰ ਇਹ ਆਪਣੇ ਪਿੰਡਾਂ ਦੇ ਵਿੱਚ ਰਹਿੰਦੇ ਨੇ।
ਹਾਂਜੀ।
ਤੇ ਇਹਦੇ 'ਚ ਦੋ ਗੱਲਾਂ ਬੜੀਆਂ ਖਾਸ ਨੇ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਬੱਚਿਆਂ ਨੂੰ ਮਦਦ ਦੀ ਲੋੜ ਹੈਗੀ ਹੈ, ਉਹਨਾਂ ਨੂੰ ਨੈਤਿਕ ਮਦਦ ਦੀ ਵੀ ਲੋੜ ਹੈ ਤੇ ਉਹਨਾਂ ਨੂੰ ਸਮਝਾਉਣ ਦੀ ਵੀ ਲੋੜ ਹੈ ਕਿ ਤੁਸੀਂ ਕਿਵੇਂ ਪੜ੍ਹਨਾ ਤੇ ਕਿਵੇਂ ਨਹੀਂ ਪੜ੍ਹਨਾ।
ਹਾਂਜੀ। ਹਾਂਜੀ।
ਉਹ ਬਾਹਰ ਨੂੰ ਬੜਾ ਟ੍ਰੈਂਡ ਕਰ ਰਹੇ ਨੇ, ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਇਸ ਦੇਸ਼ 'ਚ ਤਾਂ ਕੁਝ ਹੈ ਹੀ ਨਹੀਂਗਾ, ਜਦ ਕਿ ਯੂਰਪ ਦੀ ਹਾਲਤ ਕੋਈ ਵਧੀਆ ਨਹੀਂ।
ਹਾਂਜੀ।
ਤੁਸੀਂ ਇਹਨੂੰ ਸਮਝਾਉਣ ਲਈ ਕੀ ਕਰੋਗੇ?
ਮੇਰੀ ਤਾਂ ਇਹੀ ਉਹਨਾਂ ਨੂੰ ਰਿਕੁਐਸਟ ਹੈ ਕਿ ਪਹਿਲਾਂ ਤਾਂ ਆਪਣੀ ਸਟੱਡੀ 'ਤੇ ਪ੍ਰੋਪਰ ਧਿਆਨ ਦਿਓ, ਤਾਂ ਕਿ ਅਗਰ ਤੁਹਾਡੀ ਕੁਆਲੀਫਿਕੇਸ਼ਨ ਵਧੀਆ ਹੋਏਗੀ ਤਾਂ ਹੀ ਤੁਸੀਂ ਅੱਗੇ ਮੈਰਿਟ ਵਿੱਚ ਜਾ ਕੇ ਇੰਟਰਵਿਊਜ਼ ਦੇ ਕੇ, ਟੈਸਟ ਦੇ ਕੇ ਉਹਨੂੰ ਕਲੀਅਰ ਕਰ ਪਾਓਗੇ। ਕਿਉਂਕਿ ਸਭ ਨੂੰ ਇਹ ਹੁੰਦਾ ਵੀ ਗੌਰਮੈਂਟ ਜੋਬ ਮਿਲ ਜੇ, ਬਟ ਗੌਰਮੈਂਟ ਜੋਬ ਮਿਲਣੀ ਬਹੁਤ ਡਿਫੀਕਲਟ ਆ ਜਿੰਨੀ ਦੇਰ ਤੁਸੀਂ ਉਹਦੇ ਕਾਬਿਲ ਨਹੀਂ ਬਣਦੇ। ਅਤੇ ਪ੍ਰਾਈਵੇਟ ਜੋਬਸ ਵੀ ਅਵੇਲੇਬਲ ਹੈਗੀਆਂ ਨੇ, ਪਰ ਇਹ ਇੱਕ ਜਿਵੇਂ ਟਰੈਂਡ ਚੱਲ ਰਿਹਾ ਕਿ ਅਸੀਂ ਜੀ ਬਾਹਰ ਜਾਣਾ, ਬਾਹਰ ਕੋਈ ਸੌਖੀ ਲਾਈਫ ਤਾਂ ਹੈ ਨਹੀਂ ਗੀ। ਬਾਹਰ ਵੀ ਤੁਹਾਨੂੰ ਪੂਰਾ ਉੱਥੇ ਆਪਦਾ ਖੜ੍ਹੇ, ਜੇ ਖੜ੍ਹੇ ਹੋਣ ਵਾਲਾ ਕੰਮ ਆ ਤਾਂ ਪੂਰਾ ਦਿਨ ਖੜ੍ਹ ਕੇ ਹੀ ਕੰਮ ਆ। ਅਤੇ ਉਹਨਾਂ ਨੂੰ ਇਹ ਚੀਜ਼ ਸਮਝਣੀ ਪਊਗੀ ਕਿ ਅਸੀਂ ਜੇ ਉਹੀ ਕੰਮ ਮਿਹਨਤ ਆਪਾਂ ਆਪਦੇ ਦੇਸ਼ ਵਿੱਚ ਕਰਾਂਗੇ, ਆਪਦੇ ਪਿੰਡ ਸ਼ਹਿਰ ਵਿੱਚ, ਤਾਂ ਉਹਦਾ ਸਾਨੂੰ ਇੱਕ ਫੈਮਿਲੀ ਦੇ ਕੋਲ ਰਹਾਂਗੇ ਅਸੀਂ। ਅਤੇ ਇੱਥੇ ਆਪਣੀ ਗੌਰਮੈਂਟ ਬਹੁਤ ਸਕੀਮਸ ਇਸ ਚੀਜ਼ ਲਈ ਦੇ ਰਹੀ ਆ ਆਪਾਂ ਨੂੰ ਕਿ ਜੇ ਗਰੀਬ ਲੜਕਿਆਂ ਦੀ ਸ਼ਗਨ ਸਕੀਮ ਹੈਗੀ ਆ, ਪੈਨਸ਼ਨ ਪ੍ਰੋਵਾਈਡ ਕਰ ਰਹੀ ਆ, ਈਵਨ ਜਿਹੜੇ ਕੋਈ ਮਤਲਬ ਹੈਂਡੀਕੈਪਡ ਨੇ, ਅਪਾਹਿਜ, ਉਹਨਾਂ ਲਈ ਵੀ ਬਹੁਤ ਸਕੀਮਾਂ ਨੇ, ਪੈਨਸ਼ਨਸ ਹੈਗੀਆਂ ਨੇ। ਸੋ ਇਹਨਾਂ ਨੂੰ ਬਸ ਇਹ ਇੱਕ ਚੀਜ਼ ਆਪਣਾ ਫੋਕਸ ਕਰਨਾ ਪਏਗਾ ਵੀ ਜਿਵੇਂ ਨਸ਼ੇ ਹੁਣ ਬਹੁਤ ਜ਼ਿਆਦਾ ਹੋਏ ਪਏ ਆ, ਪੇਰੈਂਟਸ ਤਾਂ ਕੋਸ਼ਿਸ਼ ਕਰਦੇ ਹੀ ਨੇ ਪਰ ਬੱਚੇ ਅੱਜ ਕੱਲ੍ਹ ਸੁਣਦੇ ਨਹੀਂ ਕਿਸੇ ਦੀ। ਸੋ ਸਾਡਾ ਮੋਟਿਵ ਇਹੀ ਰਹੂਗਾ ਵੀ ਹਾਂ, ਅਸੀਂ ਪਿੰਡ ਵਿੱਚੋਂ ਨਸ਼ਾ ਬਿਲਕੁਲ ਖਤਮ ਕਰ ਦਈਏ ਅਤੇ ਬੱਚਿਆਂ ਨੂੰ ਉਸ ਚੀਜ਼ ਤੋਂ ਹਟਾਉਣ ਲਈ ਅਸੀਂ ਕੋਸ਼ਿਸ਼ ਕਰਾਂ ਵੀ ਗਰਾਊਂਡ ਬਣਾਈਏ, ਅਸੀਂ ਗੇਮਸ ਲੈ ਕੇ ਆਈਏ, ਈਅਰਲੀ ਅਸੀਂ ਇੱਥੇ ਟੂਰਨਾਮੈਂਟ ਕਰਵਾਈਏ, ਬੱਚਿਆਂ ਨੂੰ ਉਸ ਚੀਜ਼ ਵਿੱਚ ਅਸੀਂ ਉਹਨਾਂ ਦਾ ਮਤਲਬ ਮੋਟੀਵੇਟ ਕਰੀਏ ਕਿ ਉਹ ਇਹ ਕੰਮ ਨੂੰ ਛੱਡ ਕੇ, ਜੋ ਮਤਲਬ ਕਹਿ ਸਕਦੇ ਹਾਂ ਵੀ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਚੀਜ਼ ਤੋਂ ਪਰੇ ਹਟ ਕੇ ਉਹ ਆਪਦੇ ਪਿੰਡ 'ਤੇ ਫੋਕਸ ਕਰਨ, ਆਪਣੀ ਹੈਲਥ 'ਤੇ, ਆਪਣੀ ਗੇਮਸ 'ਤੇ, ਸਪੋਰਟਸ ਵਿੱਚ ਜਾਣ ਉਹ। ਅਤੇ ਸਾਡੀ ਇਹੀ ਉਮੀਦ, ਮਤਲਬ ਟਰਾਈ ਅਸੀਂ ਇਹੀ ਕਰਦੇ ਰਹਿਣਾ ਜਿੰਨੀ ਦੇਰ ਅਸੀਂ ਉਹ ਆਪਣੇ ਟੀਚੇ 'ਤੇ ਪਹੁੰਚ ਨਹੀਂ ਜਾਂਦੇ। ਸਾਡੀ ਕੋਸ਼ਿਸ਼ ਇਹੀ ਜਾਰੀ ਰਹੂ। ਸਾਰੀ ਮੇਰੀ ਟੀਮ ਇਸ ਚੀਜ਼ ਲਈ ਨਾਲ ਵਿਲਿੰਗ ਆ, ਬਹੁਤ ਵਧੀਆ ਨੇ ਸਾਰੇ, ਅੰਡਰਸਟੈਂਡਿੰਗ, ਇਸ ਚੀਜ਼ ਨੂੰ ਸਮਝਦੇ ਆ, ਪਿੰਡ ਦਾ ਇਹਨਾਂ ਨੂੰ ਸਾਰਾ ਪਤਾ ਵੀ ਕਿੱਥੇ ਕਿਹੜੀ ਪ੍ਰੋਬਲਮ ਚੱਲ ਰਹੀ ਆ, ਆਪਦੇ ਆਪਦੇ ਵਾਰਡ ਦਾ ਇਹ ਬਹੁਤ ਧਿਆਨ ਇਸ ਚੀਜ਼ ਲਈ ਰੱਖ ਰਹੇ ਨੇ ਉਹ।
ਬਹੁਤ ਅੱਛਾ, ਤੁਸੀਂ ਪਹਿਲਾਂ ਹੀ ਕਹਿਤਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਚਿੱਟੇ ਦਾ ਬੜਾ ਕਹਿਰ ਹੈ।
ਹਾਂਜੀ।
ਔਰ ਹੋਰ ਵੀ ਬਹੁਤ ਸਾਰੇ ਨਸ਼ੇ, ਸਿੰਥੈਟਿਕ ਨਸ਼ੇ ਚੱਲ ਰਹੇ ਨੇ।
ਹਾਂਜੀ ਹਾਂਜੀ।
ਤੇ ਉਹਦੇ ਲਈ ਤੁਸੀਂ ਖੇਡਾਂ ਦੀ ਗੱਲ ਕੀਤੀ ਹੈ, ਪੜ੍ਹਾਈ ਦੀ ਗੱਲ ਕੀਤੀ ਹੈ ਔਰ ਆਪਣੇ ਵੱਲੋਂ ਸਮਝਾਉਣ ਦੀ ਗੱਲ ਕੀਤੀ ਹੈ।
ਹਾਂਜੀ।
ਤੁਸੀਂ ਕੀ ਟੂਰਨਾਮੈਂਟਾਂ ਦਾ ਪ੍ਰਬੰਧ ਕਰੋਗੇ ਜਾਂ ਕੋਈ ਹੋਰ ਪ੍ਰਬੰਧ ਕਰੋਗੇ?
ਤੇ ਟੂਰਨਾਮੈਂਟ ਵੀ ਸਾਡੇ ਜਿਹੜੀ ਮਤਲਬ ਕਹਿ ਸਕਦੇ ਵੀ NRIs ਨੇ, ਉਹਨਾਂ ਦੇ ਵੀ ਮੈਂ ਬਹੁਤ ਬਹੁਤ thank you ਕਰਦੀ ਹਾਂ ਕਿ ਉਹ ਬਹੁਤ ਸਾਡੇ ਇਸ ਚੀਜ਼ ਵਿੱਚ ਸਾਨੂੰ ਸਪੋਰਟ ਕਰਦੇ ਨੇ। ਉਹਨਾਂ ਸਾਡੇ ਜੋ ਵੀ ਪਿੰਡ ਦੇ, ਚਲੋ ਮੰਨ ਲਓ ਕਈ ਵਾਰ ਹੁੰਦੇ ਆ ਕਿ ਕੋਈ ਹੋਰ ਪਾਰਟੀ ਨਾਲ ਜੁੜਿਆ ਹੁੰਦਾ, ਫਿਰ ਕੋਈ ਹੋਰ ਪਾਰਟੀ ਆ ਜਾਂਦੀ ਆ। ਇਹ ਚੀਜ਼ ਤੋਂ ਮੈਂ ਕਹਿ ਰਹੀ ਵੀ ਪਾਰਟੀਬਾਜ਼ੀ ਤੋਂ ਉੱਠ ਕੇ ਉੱਪਰ ਜਾ ਕੇ ਉਹ ਇਹ ਚੀਜ਼ ਸੋਚਣ ਵੀ ਅਸੀਂ ਪਿੰਡ ਲਈ ਜੋ ਪੈਸਾ ਅਸੀਂ ਇਲੈਕਸ਼ਨਸ ਦੇ ਟਾਈਮ ਵੇਸਟ ਕਰਦੇ ਹਾਂ, NRI ਆਪਦੀ ਮਨੀ ਇੱਧਰ ਇੱਧਰ ਵੇਸਟ ਕਰਦੇ ਨੇ ਵੀ ਅਸੀਂ ਇਹ ਆਪਦੇ ਬੰਦੇ ਨੂੰ ਜਿਤਾਉਣਾ ਇੱਦਾਂ, ਉਹੀ ਉਹ ਪੈਸਾ ਆਪਣੇ ਪਿੰਡ ਦੀ ਭਲਾਈ ਵਿੱਚ ਲਾਉਣ। ਉਹ ਆਪਦੇ ਪਿੰਡ ਲਈ, ਜਿਵੇਂ ਹੁਣ ਸਾਨੂੰ ਆਲਰੇਡੀ ਅਸੀਂ ਮੰਤਰੀ ਸਾਹਿਬ ਕੋਲ ਸਾਡੀ ਰਿਕੁਐਸਟ ਗਈ ਹੋਈ, ਸਾਨੂੰ ਜਿੰਮ ਅਲੋਟ ਹੋਏ ਨੇ, ਠੀਕ ਹੈ। ਅਸੀਂ ਜਿੰਮ ਦੇ ਵੀ ਸਾਡੇ ਪਿੰਡ 'ਚ ਹੌਲੀ ਹੌਲੀ ਮਤਲਬ ਕਿ ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਬੱਚਿਆਂ ਦੇ ਲਈ ਜਿੰਮ ਸਟਾਰਟ ਹੋਣਗੇ, ਫੀਮੇਲ ਦਾ ਅਲੱਗ ਜੈਂਟਸ ਦਾ ਅਲੱਗ। ਸੋ ਔਰ ਅਸੀਂ ਸੋਚਦੇ ਵੀ ਇੱਥੇ ਅਸੀਂ ਗੇਮਸ, ਅਗਰ ਗਰਾਊਂਡ ਹੋਏਗਾ ਤਾਂ ਬੱਚੇ ਸਟਾਰਟਿੰਗ ਤੋਂ ਗੇਮ ਵੱਲ ਇੰਟਰਸਟ ਉਹਨਾਂ ਦਾ ਵਧੇਗਾ, ਤੇ ਅਗਰ ਅਸੀਂ ਕੋਚ ਵੀ ਪ੍ਰੋਵਾਈਡ ਕਰ ਸਕੇ ਆਪਦੇ ਲੈਵਲ 'ਤੇ, ਤਾਂ ਅਸੀਂ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਜਿਵੇਂ ਕੋਈ ਫੁੱਟਬਾਲ ਗੇਮ ਵਿੱਚ ਇੰਟਰਸਟ ਆ, ਉਹਦੇ ਵਿੱਚ ਜਾ ਸਕਦਾ, ਕੋਈ ਹਾਕੀ ਵੱਲ, ਮਤਲਬ ਜਿਵੇਂ ਹੁਣ ਬਿਲਕੁਲ ਸਾਡੇ, ਮੈਨੂੰ ਨਹੀਂ ਲੱਗ ਰਿਹਾ ਵੀ ਸਾਡੇ ਪਿੰਡ 'ਚੋਂ ਕੋਈ ਖੇਲਿਆ ਹੋਵੇਗਾ, ਮਤਲਬ ਜ਼ਿਲ੍ਹਾ
ਅੱਛਾ, ਜਿਹੜੀਆਂ ਸਰਕਾਰੀ ਸਕੀਮਾਂ ਤੁਸੀਂ ਲੇਡੀਜ਼ ਵਾਸਤੇ ਜਾਂ ਬਜ਼ੁਰਗਾਂ ਵਾਸਤੇ, ਉਹਨਾਂ ਦੀਆਂ ਪੈਨਸ਼ਨ ਵਾਸਤੇ ਜਾਂ ਹੈਂਡੀਕੈਪਡ ਜੋ ਵੀ ਹੈਗੇ ਨੇ ਲਿਆਓਗੇ, ਤੇ ਉਹ ਕਿਸ ਤਰ੍ਹਾਂ ਪ੍ਰਬੰਧ ਕਰੋਗੇ?
ਉਹ ਸਰ ਦੇਖੋ, ਸਾਨੂੰ ਇਹੀ ਮਤਲਬ ਜੋ ਹੁਣ ਤੱਕ ਸਾਡੀ ਵੀ ਟ੍ਰੇਨਿੰਗ ਲੱਗੀ ਆ, ਕਿਉਂਕਿ ਅਸੀਂ ਫਸਟ ਟਾਈਮ ਇਸ ਲਾਈਨ ਵਿੱਚ ਆਏ ਆ, ਤਾਂ ਜਿੰਨਾ ਅਸੀਂ ਸਿੱਖ ਸਕੀਏ, ਸਿੱਖ ਕੇ ਹੀ ਅਸੀਂ ਆਪਦੇ ਪਿੰਡ 'ਤੇ ਉਹ ਚੀਜ਼ ਐਪਲੀਕੇਬਲ ਕਰ ਸਕਦੇ ਹਾਂ। ਸੋ ਅਸੀਂ ਹੁਣ ਇਹ ਚੀਜ਼ ਸਾਨੂੰ ਦੱਸਿਆ ਵੀ ਸਾਡੇ ਜਿਹੜੇ BDPO ਦਫ਼ਤਰ ਨੇ, ਉਹਨਾਂ ਵਿੱਚ ਉਹਨਾਂ ਸਾਨੂੰ ਕਿਹਾ ਵੀ ਤੁਸੀਂ ਉੱਥੇ ਬਾਰ-ਬਾਰ ਆਓ, ਹਫ਼ਤੇ ਵਿੱਚ ਇੱਕ ਵਾਰ ਤਾਂ ਜ਼ਰੂਰ ਗੇੜਾ ਲਾਓ, ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਸਕੀਮਸ ਜੋ ਆਉਣਗੀਆਂ ਤੁਹਾਨੂੰ ਪਤਾ ਲੱਗਦੀਆਂ ਰਹਿਣ ਟਾਈਮ ਟੂ ਟਾਈਮ। ਮਤਲਬ ਆਪਣੇ ਆਪ ਨੂੰ ਅਪਡੇਟ ਰੱਖਣਾ ਪਏਗਾ, ਤਾਂ ਹੀ ਅੱਗੇ ਆਪਾਂ ਪਿੰਡ ਦਾ ਕੁਝ ਕਰ ਸਕਦੇ ਹਾਂ। ਜੇ ਆਪਾਂ ਨੂੰ ਸਕੀਮਸ ਹੀ ਨਹੀਂ ਪਤਾ ਹੋਣਗੀਆਂ ਵੀ ਕਿੱਥੋਂ ਮਿਲਦੀਆਂ ਨੇ, ਕਿਵੇਂ ਤੁਸੀਂ ਮਤੇ ਪਾਉਣੇ ਆ, ਕਿਵੇਂ ਗ੍ਰਾਂਟ ਲੈ ਕੇ ਆਉਣੀ ਆ ਨਾ, ਉਹ ਚੀਜ਼ ਲਈ ਸਾਨੂੰ ਸਿੱਖਣਾ ਪਊਗਾ। ਸੋ ਸਾਡਾ ਹੁਣ ਇਹੀ ਹੈ, ਸਾਡੇ ਜਿਹੜੇ ਮਤਲਬ ਆਫੀਸਰ ਨੇ ਉੱਪਰ ਸਾਡੇ, ਉਹ ਬਹੁਤ ਸਪੋਰਟਿੰਗ ਨੇ ਸਾਡੇ ਲਈ। ਉਹਨਾਂ ਨੇ ਸਾਨੂੰ ਇਹੀ ਚੀਜ਼ ਕਹੀ ਆ ਵੀ ਜੋ ਚੀਜ਼ ਤੁਹਾਨੂੰ ਚਾਹੀਦੀ ਹੈ, ਸਾਨੂੰ ਰਿਟਨ ਵਿੱਚ ਤੁਸੀਂ ਦਿਓ ਇੱਥੇ ਲਿਆ ਕੇ ਸਾਡੀ। ਅਸੀਂ ਆਪਣੀ ਆਲਰੇਡੀ ਲਿਸਟ ਦੇ ਚੁੱਕੇ ਹਾਂ ਉੱਥੇ, ਜਿਹੜੇ ਵੀ ਸਾਨੂੰ ਕੰਮ ਇਸ ਪਿੰਡ ਵਿੱਚ ਚਾਹੀਦੇ ਨੇ ਹੋਣ ਲਈ, ਤਾਂ ਉਹ ਬਹੁਤ ਇਸ ਚੀਜ਼ ਲਈ ਸਾਡੀ ਹੈਲਪ ਕਰਦੇ ਨੇ ਤੇ ਅੱਗੇ ਵੀ ਹੋਪਫੁਲੀ ਉਹ ਸਾਰੇ ਹੈਲਪ ਕਰਨਗੇ, ਤਾਂ ਕਿ ਅਸੀਂ ਕੋਈ ਬਜ਼ੁਰਗ ਪੈਨਸ਼ਨ ਤੋਂ ਬਿਨਾਂ ਨਾ ਰਹੇ ਜੋ ਐਲੀਜੀਬਲ ਹੈਗੇ ਨੇ।
ਅੱਛਾ ਸਰਪੰਚ ਸਾਹਿਬ, ਸਰਕਾਰਾਂ ਦੇ ਖਜ਼ਾਨੇ ਦੀ ਹਾਲਤ ਕੋਈ ਬਹੁਤੀ ਵਧੀਆ ਨਹੀਂ ਗੀ। ਜੇ ਬਿਨਾਂ ਪੈਸੇ ਤੋਂ ਤੁਹਾਨੂੰ ਕੰਮ ਕਰਾਉਣਾ ਪਵੇ, ਤੁਸੀਂ ਪ੍ਰੇਰਨਾ ਦੇ ਕੇ NRIs ਨੂੰ ਤੇ ਪਿੰਡ ਵਾਲਿਆਂ ਨੂੰ ਕੋਈ ਵੱਡੇ ਵੱਡੇ ਕੰਮ ਕਰਨੇ ਹੋਣ, ਤੇ ਉਹਦੇ ਲਈ ਤੁਸੀਂ ਕੀ ਕਰੋਗੇ?
ਉਹਦੇ ਲਈ ਸਰ ਮੈਂ ਬਹੁਤ ਕੁਝ ਸੋਚਿਆ ਹੋਇਆ। ਜਿਹੜੇ ਸਾਡੇ NRIs ਨੂੰ ਤਾਂ ਮੈਂ ਆਲਰੇਡੀ ਰਿਕੁਐਸਟ ਕਰ ਚੁੱਕੀ ਹਾਂ ਤੇ ਬਾਈ ਫੇਸ ਵੀ ਮੈਂ ਉਹਨਾਂ ਨੂੰ ਜ਼ਰੂਰ ਮਿਲਾਂਗੀ, ਕਿਉਂਕਿ ਹੁਣ ਵਿੰਟਰਸ ਨੇ, ਸਾਰੇ ਆ ਰਹੇ ਨੇ। ਸੋ ਮੇਰੀ ਕੋਸ਼ਿਸ਼ ਹੋਊਗੀ ਮੈਂ ਵਨ ਟੂ ਵਨ ਉਹਨਾਂ ਨਾਲ ਮੀਟਿੰਗ ਕਰਾਂ ਤੇ ਉਹਨਾਂ ਨੂੰ ਇਸ ਚੀਜ਼ ਲਈ ਮੋਟੀਵੇਟ ਕਰਾਂ ਕਿ ਉਹ ਹੋਰ ਪਾਸੇ ਪੈਸਾ ਲਗਾਉਣ ਨਾਲੋਂ ਆਪਣੇ ਪਿੰਡ 'ਤੇ ਲਗਾਉਣ, ਠੀਕ ਹੈ, ਕਿਉਂਕਿ ਉਹ ਤਾਂ ਜੰਮੇ ਪਲੇ ਨੇ ਇੱਥੇ, ਮੈਂ ਬਾਹਰੋਂ ਆਈ ਹਾਂ ਇਸ ਪਿੰਡ 'ਚ ਵਿਆਹ ਕੇ, ਤੇ ਫਿਰ ਵੀ ਮੈਨੂੰ ਇਸ ਪਿੰਡ ਨਾਲ ਇੰਨਾ ਪਿਆਰ ਆ, ਤੇ ਉਹ ਫਿਰ ਇੱਥੇ ਪੈਦਾ ਹੋਣ ਤੇ ਉਹਨਾਂ ਦਾ ਇਹ ਆਪਦਾ ਜੱਦੀ ਪਿੰਡ ਹੋ ਗਿਆ ਨਾ, ਉਹਨਾਂ ਨੂੰ ਮੇਰੇ ਨਾਲੋਂ ਵੱਧ ਇਸ ਚੀਜ਼ ਲਈ ਸੋਚਣਾ ਚਾਹੀਦਾ। ਦੂਸਰੀ ਚੀਜ਼ ਹੈ ਕਿ ਅਗਰ ਮਤਲਬ ਜੋ ਸਾਡਾ ਪਿੰਡ ਇੱਕ ਫੈਕਟਰੀਜ਼ ਦੇ ਵਿੱਚ ਬਣਿਆ ਹੋਇਆ, ਮਤਲਬ ਫੈਕਟਰੀਜ਼ ਇਹਦੇ ਆਲੇ ਦੁਆਲੇ ਬਣ ਚੁੱਕੀਆਂ ਨੇ, ਤੇ ਮੈਂ ਜਿਵੇਂ ਹੁਣ ਜਿਹੜੀਆਂ ਵੱਡੀਆਂ ਵੱਡੀਆਂ ਮਤਲਬ ਇੰਡਸਟਰੀਜ਼ ਹੈਗੀਆਂ ਨੇ, ਉਹਨਾਂ ਦਾ ਮੈਨੂੰ ਪਤਾ ਵੀ ਉਹਨਾਂ ਨੂੰ ਈਅਰਲੀ ਉਹਨਾਂ ਨੇ ਕਿਸੇ ਨਾ ਕਿਸੇ ਚੀਜ਼ 'ਤੇ ਪਿੰਡ 'ਤੇ ਉਹ ਖਰਚਾ ਕਰਨਾ ਹੁੰਦਾ, ਤਾਂ ਮੇਰੇ ਧਿਆਨ ਵਿੱਚ ਉਹ ਵੀ ਨੇ ਵੀ ਉਹਨਾਂ ਨੂੰ ਵੀ ਇਸ ਚੀਜ਼ ਵਿੱਚ ਲੈ ਕੇ ਆਵਾਂਗੇ ਕਿ ਸਾਨੂੰ ਜੀ ਗ੍ਰਾਂਟ ਅਗਰ ਬਾਈ ਚਾਂਸ ਗ੍ਰਾਂਟ ਕਿਸੇ ਵਜ੍ਹਾ ਨਾਲ ਡਿਲੇ ਹੋ ਰਹੀ ਆ, ਨਹੀਂ ਮਿਲ ਰਹੀ, ਤਾਂ ਅਸੀਂ ਉਹਨਾਂ ਨੂੰ ਇਸ ਚੀਜ਼ ਵਿੱਚ ਲੈ ਕੇ ਆਵਾਂਗੇ ਕਿ ਉਹ ਸਾਡੇ ਪਿੰਡ 'ਤੇ ਆਪਣਾ ਆਪਣਾ ਇੱਕ ਇੱਕ ਕੰਮ ਉਹਨਾਂ ਨੂੰ ਦੇਵਾਂਗੇ ਵੀ ਤੁਸੀਂ ਆਹ ਕੰਮ ਕਰਨਾ।
ਬਹੁਤ ਅੱਛੀ, ਬਹੁਤ ਅੱਛੀ ਗੱਲ ਕੀਤੀ ਤੁਸੀਂ। ਸਰਪੰਚ ਸਾਹਿਬ ਨੇ ਕਿਹਾ ਹੈ ਕਿ NRIs ਨੂੰ ਅਸੀਂ ਕਹਾਂਗੇ ਕਿ ਇਹ ਤੁਹਾਡਾ ਆਪਣਾ ਪਿੰਡ ਹੈ, ਤੁਹਾਡੀ ਆਪਣੀ ਧਰਤੀ ਹੈ, ਆਪਣੀ ਜਨਮ ਭੋਇ ਹੈ, ਇਹਦੇ ਲਈ ਤੁਸੀਂ ਵੱਧ ਤੋਂ ਵੱਧ ਖਰਚ ਕਰੋ, ਵੱਧ ਤੋਂ ਵੱਧ ਪੈਸਾ ਲਗਾਓ। ਤੇ ਇਹ NRIs ਨੂੰ ਬੇਨਤੀ ਵੀ ਹੈ ਸਰਪੰਚ ਸਾਹਿਬ ਵੱਲੋਂ, ਪਿੰਡ ਵਾਸੀਆਂ ਵੱਲੋਂ ਵੀ, ਤੇ ਇੱਕ ਬਹੁਤ ਵੱਡੀ ਗੱਲ ਹੈਗੀ ਹੈ।
ਹਾਂਜੀ, ਤੁਸੀਂ ਕਿਆ ਕਰੋਗੇ, ਪਿੰਡ ਲਈ ਕੀ ਕਰੋਗੇ?
ਮੇਰਾ ਨਾਮ ਕੁਲਬੀਰ ਸਿੰਘ ਹੈ ਤੇ ਮੈਂ USA ਤੋਂ ਆਇਆ ਹੋਇਆ।
ਹਾਂਜੀ।
ਤੇ ਸਾਰੀ ਫੈਮਿਲੀ ਉੱਥੇ ਹੀ ਮੇਰੀ, ਤੇ ਇੱਥੇ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਫਿਲਮ ਸਿਟੀ ਬਣਾਈ ਹੋਈ ਹੈ ਮੈਂ, ਹਾਂਜੀ, ਕੌੜੀ ਪਿੰਡ ਦੇ ਵਿੱਚ। ਤੇ ਜਾਣੀ ਪਿੰਡ ਲਈ ਹਰ ਬੰਦੇ ਅੱਗੇ ਹੱਥ ਵੀ ਜੋੜਾਂਗੇ ਤੇ ਹਰ ਬੰਦੇ ਨੂੰ ਬੇਨਤੀ ਲਾਵਾਂਗੇ ਵੀ ਸਾਰਾ ਪਿੰਡ ਇਕੱਠੇ ਹੋ ਕੇ ਚੱਲੋ ਵੀ ਆਪਾਂ ਇਹਨੂੰ ਇੱਕ ਵਧੀਆ ਸੋਹਣਾ ਪਿੰਡ ਬਣਾਈਏ, ਤਾਂ ਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਉਹ ਯਾਦ ਕਰੇ ਵੀ ਯਾਰ ਕੋਈ ਪਿੰਡ ਨੂੰ ਬਣਾ ਕੇ ਗਿਆ ਸੀਗਾ।
ਹਾਂਜੀ, ਤੁਹਾਡਾ ਸ਼ੁਭ ਨਾਮ ਦੱਸਿਓ।
ਕੁਲਵੀਰ।
ਹਾਂ, ਕੁਲਬੀਰ ਸਿੰਘ ਜੀ, ਜਿਨ੍ਹਾਂ ਨੇ ਇੱਕ ਬਹੁਤ ਅੱਛਾ ਪ੍ਰੋਜੈਕਟ ਇੱਥੇ ਫਿਲਮ ਸਿਟੀ ਬਣਾਈ ਹੈ, ਇਹਨਾਂ ਲਈ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਇਹਨਾਂ ਨੇ ਇਹ ਕਿਹਾ ਕਿ ਅਸੀਂ ਹੋਰ ਵੀ NRIs ਨੂੰ ਪ੍ਰੇਰਨਾ ਦਿਆਂਗੇ ਕਿ ਉਹ ਬਹੁਤ ਕੁਝ ਕਰਨ। ਹਾਂਜੀ, ਤੁਸੀਂ ਆ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਇਹ ਪੰਚ ਪਿੰਡ ਕੌੜੀ ਤੋਂ। ਤੇ ਸਾਡੀ ਪੰਚਾਇਤ ਬਣੀ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਰਲ ਮਿਲ ਕੇ ਜਿੰਨੇ ਵੀ ਮੈਂਬਰ ਆ, ਵੱਧ ਤੋਂ ਵੱਧ ਵਧੀਆ ਪਿੰਡ ਦੇ ਵਿੱਚ ਕੰਮ ਕਰਾਂਗੇ, ਕਿਉਂਕਿ ਅਸੀਂ ਇਹੋ ਜਿਹੀ ਪੰਚਾਇਤ ਮਿਸਾਲ ਪੈਦਾ ਕਰ ਰਹੇ ਜੇ ਆਉਣ ਵਾਲੀ ਪੀੜ੍ਹੀਆਂ ਸਾਨੂੰ ਯਾਦ ਕਰਨ ਵੀ ਸਾਡੀ ਪੰਚਾਇਤ ਨੇ ਕੁਛ ਕੰਮ ਵਧੀਆ ਕੀਤੇ ਨੇ। ਜੋ ਵੀ ਸਾਡੇ ਪਿੰਡ ਦੇ ਵਿੱਚ ਪਿਛਲੇ ਅਧੂਰੇ ਕੰਮ ਸੀ, ਸਾਡੀ ਪੂਰੀ ਪੰਚਾਇਤ ਸਰਪੰਚ ਸਾਹਿਬ ਨਾਲ ਰਲ ਕੇ ਤੇ ਪੂਰੇ ਆਪਣੇ ਨਗਰ ਨਾਲ ਰਲ ਕੇ ਅਸੀਂ ਪੂਰੇ ਵੱਧ ਤੋਂ ਵੱਧ ਜਿੰਨੇ ਵੀ ਕੰਮ ਅਧੂਰੇ ਨੇ ਪੂਰੇ ਕਰਾਂਗੇ ਤੇ ਵੱਧ ਤੋਂ ਵੱਧ ਕੰਮ ਕਰਾਂਗੇ।
ਵਾਹ ਜੀ ਵਾਹ, ਬਹੁਤ ਅੱਛਾ।
ਅਸੀਂ ਮਤਲਬ
ਹਾਂ, ਇੱਕ ਮਿੰਟ। ਹੁਣ ਅਸੀਂ ਜੋ ਪੰਚ ਸਾਹਿਬਾਨ ਨੇ ਗੱਲ ਕੀਤੀ ਹੈ, ਉਹ ਇਹ ਹੈ ਕਿ ਅਸੀਂ ਸਰਪੰਚ ਸਾਹਿਬ ਨੂੰ ਪੂਰਾ ਪੂਰਾ ਸਹਿਯੋਗ ਦੇਵਾਂਗੇ। ਅਸੀਂ ਆਪਣੇ ਨਾਲ ਦਿਆਂ ਨੂੰ ਵੀ ਪ੍ਰੇਰਨਾ ਦਿਆਂਗੇ ਕਿ ਉਹ ਕੰਮ ਕਰਨ ਆ ਕੇ ਨਾਲ, ਔਰ ਖੁਦ ਸਰਪੰਚ ਸਾਹਿਬ ਦੇ ਨਾਲ 5 ਸਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਇਹ ਕਿਉਂਕਿ ਹੁਣ ਤੱਕ ਅਸੀਂ ਜੋ ਸਾਡੇ 11 ਗਲੀਆਂ ਬਣ ਚੁੱਕੀਆਂ ਨੇ।
ਹਾਂਜੀ।
ਮਤਲਬ ਮੈਂ ਜਦੋਂ ਅਸੀਂ ਇਹ ਚੀਜ਼ ਦਾ ਸਾਨੂੰ ਮਤਲਬ ਪਿੰਡ ਵਾਲਿਆਂ ਨੇ ਬੋਲਿਆ ਕਿ ਵੀ ਤੁਹਾਨੂੰ ਸਰਪੰਚੀ 'ਚ ਆਉਣਾ ਚਾਹੀਦਾ, ਲੜਨਾ ਚਾਹੀਦੀ ਹੈ ਚੋਣ।
ਹਾਂਜੀ।
ਤਾਂ ਉਸ ਟਾਈਮ ਅਸੀਂ ਇਹੀ ਪਹਿਲਾਂ ਸੋਚਿਆ ਵੀ ਜੇ ਤਾਂ ਸਿਰਫ ਨਾਮ ਲਿਖਾਉਣਾ ਵੀ ਹਾਂਜੀ ਸਰਪੰਚ ਜਗਦੀਪ ਕੌਰ, ਵੀ ਫੇਰ ਤਾਂ ਨਹੀਂ ਆਉਣਾ ਇਸ ਲਾਈਨ 'ਚ, ਵੀ ਆਪਦੇ ਬੱਚੇ ਵੀ ਛੱਡਣੇ ਆ ਘਰੇ, ਟਾਈਮ ਮੈਂ ਜੇ ਤਾਂ 100% ਟਾਈਮ ਦੇਣਾ, ਪਿੰਡ ਲਈ ਕੁਛ ਕਰਨਾ, ਫੇਰ ਆਪਾਂ ਅੱਗੇ ਆਉਣਾ। ਤੇ ਉਹ ਜਦੋਂ ਹੁਣ ਮੈਂ ਇਹ ਸਾਰੀ ਚੀਜ਼ ਵਿੱਚ ਫਿਰ ਆਏ, ਥੋੜ੍ਹਾ ਜਿਹਾ ਦੇਖਿਆ ਤਾਂ ਮਤਲਬ ਸਾਡਾ ਪਿੰਡ ਆਲਰੇਡੀ 30 ਸਾਲ ਪਿੱਛੇ ਚੱਲ ਰਿਹਾ। ਕਿਉਂਕਿ ਜਦੋਂ ਮਤਲਬ ਅੱਜ ਤੋਂ 30 ਸਾਲ ਪਹਿਲਾਂ ਹੀ ਸਟਰੀਟ ਲਾਈਟਸ ਹੋ ਗਈਆਂ, ਆਹ ਸੀਵਰੇਜ ਦਾ ਕੰਮ, ਗਲੀਆਂ ਪੱਕੀਆਂ, ਉਦੋਂ ਦਾ ਕੰਮ ਚੱਲ ਰਿਹਾ। ਤੇ ਅਸੀਂ ਇੰਨੇ ਪਹਿਲਾਂ ਹੀ ਪਿੱਛੇ ਹਾਂ, ਚਾਹੇ ਮੈਂ ਕਿਸੇ ਪੰਚਾਇਤ ਨੂੰ ਬਲੇਮ ਨਹੀਂ ਕਰਦੀ, ਕਿਸੇ ਸਰਕਾਰ ਨੂੰ ਵੀ, ਪਰ ਇਹ ਤਾਂ ਸਰਕਾਰ ਨੇ ਤਾਂ ਹਰ 5 ਸਾਲਾਂ 'ਚ ਉਹਨਾਂ ਨੇ ਤਾਂ ਦੇਣੀ ਆ ਗ੍ਰਾਂਟ। ਇਹ ਡਿਪੈਂਡ ਕਰਦਾ ਪਿੰਡ ਵਾਲੇ ਸਰਪੰਚ ਤੇ ਵੀ ਉਹਨੇ ਉਹ ਗ੍ਰਾਂਟਾਂ ਲੈ ਕੇ ਕਿਵੇਂ ਆਉਣੀਆਂ ਨੇ।
ਠੀਕ ਹੈ, ਉਹਦਾ ਇੰਟਰਸਟ ਚਾਹੀਦਾ ਉਸ ਚੀਜ਼ ਵਿੱਚ ਵੀ ਮੈਂ ਆਪਦੇ ਪਿੰਡ ਨੂੰ ਸੋਹਣਾ ਬਣਾਵਾਂ। ਸੋ ਅਗਰ ਜੋ ਪਿੱਛੇ ਸਾਡੇ ਚਲੋ ਨਹੀਂ ਵੱਡਿਆਂ ਨੇ ਕੰਮ ਇਹ ਕੀਤੇ, ਤਾਂ ਸਾਡੀ ਹੁਣ ਇਹੀ ਚੀਜ਼ ਦਾ ਟਾਰਗੇਟ ਅਸੀਂ ਰੱਖਿਆ ਵੀ ਅਸੀਂ ਇਹੀ ਕੰਮ ਹੁਣ ਆਪ ਪੂਰੇ ਕਰਨੇ ਆ। ਤੇ ਐਟਲੀਸਟ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹ ਤਾਂ ਸਾਨੂੰ ਇਸ ਚੀਜ਼ ਲਈ ਬਲੇਮ ਨਹੀਂ ਕਰੂਗੀ ਨਾ ਵੀ ਸਾਡੇ ਬਜ਼ੁਰਗਾਂ ਨੇ ਕੁਛ ਕੀਤਾ ਹੀ ਨਹੀਂਗਾ। ਤੇ ਉਹਨਾਂ ਲਈ ਅਸੀਂ ਮਿਸਾਲ ਬਣ ਕੇ ਸਾਹਮਣੇ ਆਉਣਾ। ਤੇ ਸਾਡੀ ਹੁਣ ਕੋਸ਼ਿਸ਼ ਇਹੀ ਆ ਵੀ ਕੋਈ ਕੰਮ ਪਿੰਡ ਦਾ ਰਹੇ ਨਾ। ਸਾਡੇ ਕੋਲ 5 ਸਾਲ ਨੇ, ਮੈਂ ਇਹੀ ਸੋਚਿਆ ਵੀ 5 ਸਾਲ ਬਹੁਤ ਥੋੜ੍ਹੇ ਨੇ, ਪਰ ਕੋਸ਼ਿਸ਼ ਇਹੀ ਰਹੂਗੀ ਵੀ ਅਸੀਂ ਹਰ ਹਾਲਤ 'ਚ ਆਪਣੇ ਪਿੰਡ ਨੂੰ ਚਮਕਾ ਦਈਏ, ਕਿਉਂਕਿ ਤੁਸੀਂ ਜਿਹੜੀ ਮਰਜ਼ੀ ਸਾਈਡ ਤੋਂ ਪਿੰਡ ਵਿੱਚ ਐਂਟਰੀ ਲੈ ਲਓ ਤਾਂ ਪਿੰਡ ਦਾ ਹਾਲ ਇਹੀ ਆ, ਕੂੜਾ ਕਰਕਟ ਤੁਹਾਨੂੰ ਸਾਹਮਣੇ ਮਿਲੇਗਾ ਦੇਖਣ ਨੂੰ। ਤੁਸੀਂ ਕਿਤੇ ਨਹੀਂ ਕਹਿ ਸਕਦੇ ਵੀ ਸਫਾਈ ਹੋਈ ਹੋਈ ਆ ਜਾਂ ਸਫਾਈ ਰੱਖਦੇ ਆ। ਪਿੰਡ ਵਾਸੀਆਂ ਨੂੰ ਵੀ ਇਹੀ ਰਿਕੁਐਸਟ ਆ ਵੀ ਜਿੱਥੇ ਸਫਾਈ ਹੋ ਜਾਂਦੀ ਆ ਕਿ ਉੱਥੇ ਉਹ ਆਪਦਾ ਧਿਆਨ ਰੱਖਣ ਵੀ ਨਾ ਗੰਦ ਪਾਉਣ, ਕਿਉਂਕਿ ਹੁਣ ਜੇ ਪਿੰਡ ਨਹੀਂ ਸਪੋਰਟ ਕਰੂਗਾ ਤਾਂ ਇਕੱਲਾ ਸਰਪੰਚ ਜਾਂ ਪੰਚ ਕੁਛ ਨਹੀਂ ਕਰ ਸਕਦੇ। ਤੁਹਾਨੂੰ ਨਾਲ ਰਲ ਕੇ ਚੱਲਣਾ ਪੈਣਾ ਸਾਰੇ ਪਿੰਡ ਨੂੰ। ਤੇ ਸਾਡੀ ਇਹੀ ਰਿਕੁਐਸਟ ਆ ਸਾਰਿਆਂ ਨੂੰ ਵੀ ਪਲੀਜ਼ ਜੋ ਵੀ ਆਪਾਂ ਪਿੰਡ ਲਈ ਕੁਝ ਸੋਚਦੇ ਹਾਂ ਤੇ ਉਹਦੇ ਵਿੱਚ ਪੂਰੀ ਸਪੋਰਟ ਕਰਨ ਸਾਡੀ।
ਤੁਸੀਂ ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਮਹਿਸੂਸ ਕਰਦੇ ਹੋ ਸਾਰੇ?
ਬਿਲਕੁਲ। ਹਾਂਜੀ।
ਬਹੁਤ ਅੱਛਾ ਜੀ। ਕੁਝ ਹੋਰ ਤੁਸੀਂ ਐਸੀ ਗੱਲ ਜਿਹੜੀ ਮੈਂ ਨਾ ਪੁੱਛੀ ਹੋਵੇ, ਰਹਿ ਗਈ ਹੋਵੇ? ਕੌਰ ਸਿੰਘ ਜੀ ਤੁਸੀਂ?
ਹਾਂਜੀ।
ਹਾਂਜੀ ਸਰ ਤੁਸੀਂ?
ਜਿੱਦਾਂ ਸਰ ਮੇਨ ਤਾਂ ਸਾਡੇ ਜਿਹੜੇ ਮੁੱਦੇ ਨੇ ਤੇ ਉਹ ਜਿੱਦਾਂ ਨਸ਼ੇ ਨੂੰ ਮੇਨ ਤਾਂ, ਜਿੱਦਾਂ ਹੁਣ ਇੱਕ ਲੜਕਾ ਸੀ, 4 ਮਹੀਨੇ ਮੈਂ ਉਹਨੂੰ ਆਪਣੇ ਖਰਚੇ 'ਤੇ ਸੈਂਟਰ ਛੱਡ ਕੇ ਰੱਖਿਆ ਅਤੇ ਉਹ ਮੇਰੇ ਕੋਲ ਹੁਣ ਕੰਮ ਕਰਦਾ ਵਧੀਆ, ਐਨ ਸਹੀ ਹੋਇਆ ਹੋਇਆ।
ਅੱਛਾ।
ਹਾਂਜੀ।
ਤਾਂ ਅਸੀਂ ਹੋਰ ਵੀ ਜਿਹੜੇ ਕੋਈ ਬੱਚੇ ਨੇ ਜਿਹੜੇ ਛੱਡਣਾ ਚਾਹੁੰਦੇ ਨੇ ਜਾਂ ਉਹਨਾਂ ਕੋਈ ਜਾਣ ਬੁੱਝ ਕੇ ਨਹੀਂ ਲੱਗਦਾ, ਉਹ ਨਸ਼ੇ ਹੀ ਇੱਦਾਂ ਦਾ
ਹਾਂ। ਹੂੰ
ਅਤੇ ਉਹ ਤੁਹਾਨੂੰ ਛੁੱਟਦਾ ਨਹੀਂ ਗਾ, ਉਹਨਾਂ ਨੂੰ ਬਿਜੀ ਕਰਨਾ ਪਊਗਾ ਤੁਹਾਨੂੰ, ਜਾਂ ਉਹਨਾਂ ਨੇ ਕਿਤੇ ਸੈਂਟਰ 'ਚ ਜਾਣਾ, ਅਸੀਂ ਖਰਚਾ ਖੁਦ ਕਰਾਂਗੇ ਉਹਨਾਂ ਦਾ।
ਹੂੰ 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 ਹੂੰ।
ਪਿੰਡ ਦੇ ਵਿੱਚ ਟੂਰਨਾਮੈਂਟਾਂ ਕਰਾਵੇ ਕੋਈ ਵੀ ਰਲ ਕੇ ਸਾਰੇ, ਤਾਂ 1 ਲੱਖ ਰੁਪਈਆ ਮੇਰੇ ਵੱਲੋਂ ਹਰ ਸਾਲ ਹੋਊਗਾ ਜੀ।
ਹਾਂਜੀ।
Very good.
ਹਾਂਜੀ, ਵੀ ਪਿੰਡ ਦੇ ਵਿੱਚ ਖੇਡਾਂ ਹੋਣਗੀਆਂ ਤਾਂ ਬੱਚੇ ਉੱਧਰ ਜੁੜਨਗੇ।
ਹੂੰ।
ਜਿੱਦਾਂ ਹੁਣ ਸਕੂਲ ਦੇ ਵਿੱਚ ਸਾਡੇ ਬੈਡਮਿੰਟਨ ਦਾ ਹੁਣ ਕੋਰਟ ਸ਼ੁਰੂ ਹੋ ਗਿਆ, ਤਾਂ ਅਸੀਂ ਇੱਕ ਪਾਰਕ ਬਣਾ ਰਹੇ ਹਾਂ, ਉਹਦੇ ਵਿੱਚ ਇੱਕ ਵਾਲੀਬਾਲ ਦਾ, ਇੱਕ ਬੈਡਮਿੰਟਨ ਦਾ, ਇੱਦਾਂ ਕੋਸ਼ਿਸ਼ਾਂ ਚੱਲਦੀਆਂ ਰਹਿਣਗੀਆਂ, ਪਰ ਪਿੰਡ ਵਾਲੇ ਸਾਡਾ ਸਹਿਯੋਗ ਦੇਣ ਸਰ।
Very good, very good.
ਹਾਂਜੀ,
ਹਾਂਜੀ, ਜਿਵੇਂ ਡਿਸਪੈਂਸਰੀ ਵੀ ਸਾਨੂੰ ਹੋਈ ਆ ਪਾਸ, ਅਸੀਂ ਉਹ ਵੀ ਲੈ ਕੇ ਆਵਾਂਗੇ। ਲਾਇਬ੍ਰੇਰੀ ਸਾਨੂੰ ਪਹਿਲੇ ਸੀਐਮ ਸਾਹਿਬ ਨੇ ਪਹਿਲੇ ਇਹ ਬੋਲਿਆ ਵੀ ਤੁਸੀਂ ਲਾਇਬ੍ਰੇਰੀ ਜ਼ਰੂਰ ਬਣਾਓ, ਵੀ ਇਹ ਪਹਿਲ ਦੇ ਆਧਾਰ 'ਤੇ ਗ੍ਰਾਂਟਾਂ ਆਪਾਂ ਨੂੰ ਮਿਲ ਰਹੀਆਂ ਨੇ। ਲਾਇਬ੍ਰੇਰੀ ਹੋ ਗਈ ਜਾਂ ਆਪਾਂ ਪਾਣੀ ਦਾ ਹੋ ਗਿਆ, ਸੋਲਿਡ ਦਾ ਹੋ ਗਿਆ, ਕੂੜਾ ਕਰਕਟ ਦਾ, ਇਹ ਕਾਫੀ ਮਤਲਬ ਸਹੂਲਤਾਂ ਨੇ ਜਿਹੜੀਆਂ ਸਾਨੂੰ ਹੁਣ ਐਡਵਾਂਸ ਵਿੱਚ ਮਿਲ ਰਹੀਆਂ ਨੇ, ਵੀ ਇਹ ਤੁਸੀਂ ਹੁਣੀ ਸਟਾਰਟ ਕਰ ਸਕਦੇ ਹੋ।
ਜਾਣੀ ਜਿਹੜੀ ਸਾਨੂੰ ਮੁਸ਼ਕਲ ਆਉਂਦੀ ਹੈ ਜੀ, ਸਾਡੇ ਪਿੰਡ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ, ਕੋਈ ਜ਼ਮੀਨ ਨਹੀਂ ਹੈਗੀ ਇੱਥੇ, ਇੱਕ ਵਿਸਵਾ ਵੀ ਕੋਈ ਸ਼ਾਮਲਾਟ ਜਗ੍ਹਾ ਨਹੀਂ ਵੀ ਜਿੱਥੋਂ ਆਮਦਨ ਸਾਨੂੰ ਆ ਸਕੇ।
ਇਹ ਸਾਰੀਆਂ ਕੋਸ਼ਿਸ਼ਾਂ ਸਾਨੂੰ ਪਿੰਡ ਵਾਲਿਆਂ ਨੂੰ ਰਲ ਕੇ ਕਰਨੀਆਂ ਪੈਣਗੀਆਂ। ਜਿੱਦਾਂ ਹੁਣ ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੋਇਆ ਵੀ ਜਿਹੜਾ ਵੀ ਪਹਿਲਾ ਮੁਹੱਲਾ ਕਲੀਨਿਕ ਆਊਗਾ ਤਾਂ ਤੁਹਾਡੇ ਪਿੰਡ ਅਸੀਂ ਤੁਹਾਨੂੰ ਦੇਵਾਂਗੇ, ਅਤੇ ਉਹਦੇ ਨਾਲ ਸਾਡੀ ਬਹੁਤ ਸਹੂਲਤ ਮਿਲੇਗੀ। ਹੁਣ ਜਿੱਦਾਂ ਅਸੀਂ ਇੱਕ ਹੋਰ ਕੋਸ਼ਿਸ਼ ਆ ਵੀ ਇੱਕ ਜਿੱਦਾਂ ਸਾਡੇ ਨਾਲ ਪਿੰਡ ਦੌਦਪੁਰ ਬਣਿਆ ਹੋਇਆ ਕਮਿਊਨਿਟੀ ਹਾਲ, ਵੀ ਗਰੀਬ ਬੰਦਾ ਜਿਹੜਾ ਉਹ ਮੈਰਿਜ ਪੈਲੇਸ ਦੇ ਵਿੱਚ ਵਿਆਹ ਕਰਨ ਲਈ ਉਹਦੇ ਕੋਲ ਰੈਂਟ ਦੇਣ ਲਈ ਨਹੀਂ ਹੁੰਦਾ, ਅਤੇ ਉਹ ਉੱਥੇ ਇੱਦਾਂ ਦੀ ਚੀਜ਼ ਰਲ ਮਿਲ ਕੇ ਸਾਰੇ ਬਣਾ ਲਈਏ ਤਾਂ ਉਹ ਉੱਥੇ ਗਰੀਬ ਬੰਦਾ ਵਿਆਹ ਕਰ ਸਕੇ, ਕੋਈ ਫੰਕਸ਼ਨ ਕਰ ਸਕੇ। ਇਹ ਸਾਡੀ ਸੋਚ ਹੈ।
ਤੁਸੀਂ ਆਪਣਾ ਇੱਕ ਵਾਰੀ ਫਿਰ ਨਾਂ ਦੱਸ ਦਿਓ।
ਮੇਰਾ ਕੁਲਵੀਰ ਸਿੰਘ ਹੈ ਜੀ।
ਕੁਲਵੀਰ ਸਿੰਘ ਜੀ, ਫਿਲਮ ਸਿਟੀ ਬਾਰੇ ਵੀ ਥੋੜ੍ਹੀ ਦੋ ਗੱਲਾਂ ਦੱਸ ਦਿਓ, ਕਿੱਥੇ ਹੈ, ਕਿਵੇਂ ਹੈ?
ਹਾਂ, ਫਿਲਮ ਸਿਟੀ ਸਾਡੇ ਬੱਸ ਸਟੈਂਡ ਦੇ ਨਾਲ ਹੀ ਆ, ਸਾਡੀ ਜੱਦੀ ਜਾਇਦਾਦ ਸੀ ਅਤੇ ਸਿਰਫ ਅਸੀਂ ਤਾਂ ਬਣਾਈ, ਦੋਨੇ ਬ੍ਰਦਰ ਸੀਗੇ, ਦੋਏ USA ਚਲੇ ਗਏ, ਬੱਚੇ ਸਿਟੀਜ਼ਨ ਹੋ ਗਏ। ਫਾਦਰ ਸਾਹਿਬ ਸਾਡੇ ਕਹਿੰਦੇ ਜੱਦੀ ਜਾਇਦਾਦ ਤਾਂ ਵੇਚਿਓ ਨਾ। ਅਸੀਂ ਕਿਹਾ ਵੀ ਫਾਦਰ ਸਾਹਿਬ ਨੂੰ ਵੀ ਮਰਨਾ ਸੱਚ ਆ, ਅਸੀਂ ਮਰ ਗਏ ਤਾਂ ਬੱਚਿਆਂ ਨੂੰ ਪਤਾ ਨਹੀਂ, ਵੀ ਆਪਾਂ ਕੋਈ ਇੱਦਾਂ ਹੀ ਚੀਜ਼ ਬਣਾਈਏ ਵੀ ਜਿਹੜੇ ਬੱਚੇ ਉਹਦੇ ਨਾਲ ਜੁੜ ਜਾਣ ਅਤੇ ਇੱਕ ਪੀੜ੍ਹੀ ਬਚ ਜਾਵੇ। ਅਤੇ ਹੁਣ ਮੇਰਾ ਬੇਟਾ ਵੀ ਆਇਆ ਹੋਇਆ ਅਤੇ ਹੁਣ ਉਹ 5-6 ਮਹੀਨੇ ਇੱਥੇ ਰਹੂਗਾ ਅਤੇ ਸਾਰਾ ਕੰਮ ਉਹ ਸਾਂਭ ਰਿਹਾ।
ਇਹ ਫਿਲਮ ਸਿਟੀ ਕੌੜੀ ਦੇ ਬੱਸ ਸਟੈਂਡ ਕੋਲ ਹੈ?
ਹਾਂਜੀ, ਕੌੜੀ ਬੱਸ ਸਟੈਂਡ।
ਸਤਿਕਾਰਯੋਗ ਦੋਸਤੋ, ਇਹ ਸਨ ਕੁਲਬੀਰ ਸਿੰਘ ਜੀ ਜੋ ਹੁਣੇ ਦੱਸ ਰਹੇ ਸੀਗੇ ਕਿ ਕੌੜੀ ਬੱਸ ਸਟੈਂਡ ਕੋਲ ਫਿਲਮ ਸਿਟੀ ਹੈ। ਤੇ ਕੁਲਬੀਰ ਸਿੰਘ ਜੀ ਨੇ ਬੜੇ ਪਾਇਦਾਰ ਗੱਲਾਂ ਕੀਤੀਆਂ ਨੇ, ਬੜੀਆਂ ਧੁਰੰਧਰ ਗੱਲਾਂ ਦੋ ਤਿੰਨ ਇਹਨਾਂ ਨੇ ਜੋ ਕੀਤੀਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹਾਂਗਾ, ਖਾਸ ਕਰ NRI ਵੀਰਾਂ ਨਾਲ। ਇਹਨਾਂ ਨੇ ਇੱਕ ਗੱਲ ਤਾਂ ਇਹ ਕਹੀ ਹੈ ਕਿ ਮੈਂ ਪਿੰਡ ਦੀਆਂ ਜੜ੍ਹਾਂ ਦੇ ਵਿੱਚ ਰਹਿਣਾ ਚਾਹੁੰਦਾ, ਇਹ ਮੇਰੀ ਜਨਮ ਭੋਇ ਆ ਔਰ ਮਿੱਟੀ ਦੀ ਸੁਗੰਧ ਨਾਲੋਂ ਮੈਂ ਨਾ ਆਪ ਟੁੱਟਣਾ ਚਾਹੁੰਦਾ ਤੇ ਨਾ ਆਪਣੇ ਖਾਨਦਾਨ ਨੂੰ ਟੁੱਟਣ ਦੇਣਾ ਚਾਹੁੰਦਾ। ਨੰਬਰ 1 ਤਾਂ ਗੱਲ ਇਹ ਹੈ। ਦੂਸਰੀ ਗੱਲ ਇਹਨਾਂ ਨੇ ਕਹੀ ਹੈ ਕਿ ਮੈਂ 1 ਲੱਖ ਰੁਪਇਆ ਦਿਆਂਗਾ ਜਦੋਂ ਕੋਈ ਟੂਰਨਾਮੈਂਟ ਹੋਏਗਾ ਕਿਸੇ ਕਿਸਮ ਦਾ। ਸਰਦਾਰ ਕੁਲਬੀਰ ਸਿੰਘ ਜੀ ਨੇ ਇਹ ਭਰੋਸਾ ਦਿੱਤਾ ਹੈ। ਜੇ ਇਹਨਾਂ ਨੇ ਭਰੋਸਾ ਦਿੱਤਾ ਹੈ ਤਾਂ 20-25 ਦੇ ਲਗਭਗ NRIs ਹੋਰ ਵੀ ਹੋਣਗੇ, ਉਹ ਪਤਾ ਨਹੀਂ ਕਿੰਨੇ ਲੱਖ ਰੁਪਇਆ ਇਹ ਪਿੰਡ ਨੂੰ ਦੇ ਸਕਦੇ ਨੇ। ਸਾਨੂੰ ਸਰਕਾਰਾਂ ਤੇ ਇਹਦਾ ਮਤਲਬ ਇਹ ਹੋਇਆ ਵੀ ਭਰੋਸਾ ਰੱਖਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ, ਆਸਾਂ ਰੱਖਣ ਦੀ ਵੀ ਕੋਈ ਜ਼ਰੂਰਤ ਨਹੀਂ, ਟੈਨਸ਼ਨ ਰੱਖਣ ਦੀ ਵੀ ਕੋਈ ਜ਼ਰੂਰਤ ਨਹੀਂ। ਇਹਦਾ ਮਤਲਬ ਪੈਸਾ ਫਿਰ ਵੀ ਬਹੁਤ ਇਕੱਠਾ ਹੋ ਜਾਏਗਾ ਪਿੰਡ ਦੀ ਬਿਹਤਰੀ ਲਈ। ਤੇ ਤੀਸਰੀ ਗੱਲ ਜੋ ਇਹ ਹੈਗੀ ਹੈ ਕਿ ਇਹਨਾਂ ਨੇ ਨਸ਼ਿਆਂ ਛਡਾਉਣ ਬਾਰੇ ਗੱਲ ਕੀਤੀ ਹੈ, ਉਹ ਬਹੁਤ ਵੱਡੀ ਗੱਲ ਹੈਗੀ ਹੈ। ਪੰਜਾਬ ਦੀ, ਖਾਸ ਕਰ ਭਗਵੰਤ ਮਾਨ ਸਰਕਾਰ ਦੀ ਤੇ ਉਸ ਤੋਂ ਪਹਿਲਾਂ ਦੀ ਸਰਕਾਰ ਦੀ ਇਹ ਪੂਰੀ ਨਜ਼ਰ ਲੱਗੀ ਹੋਈ ਹੈ ਪੰਜਾਬ ਦੇ ਉੱਤੇ ਕਿ ਅਸੀਂ ਨਸ਼ਿਆਂ ਨੂੰ ਕਿਵੇਂ ਖਤਮ ਕਰੀਏ। ਤੇ ਇਹਨਾਂ ਨੇ ਇੱਕ ਉਦਾਹਰਨ ਵੀ ਪੇਸ਼ ਕੀਤੀ ਹੈ ਕਿ ਮੈਂ ਇੱਕ ਲੜਕੇ ਨੂੰ ਨਸ਼ਾ ਛਡਾਇਆ ਤੇ ਉਹਨੂੰ ਆਪਣੇ ਨਾਲ ਕੰਮ ਤੇ ਵੀ ਲਾਇਆ। ਤੁਸੀਂ ਵੀ ਸਾਰੇ ਇਸ ਤਰ੍ਹਾਂ ਇੱਕ ਇੱਕ ਬੰਦੇ ਨੂੰ ਜੇ ਨਸ਼ਾ ਛਡਾ ਕੇ ਕੰਮ ਤੇ ਲਗਾਓ ਤਾਂ ਬਹੁਤ ਵੱਡੀ ਗੱਲ ਹੈਗੀ ਹੈ। ਹਾਂਜੀ ਸਰਪੰਚ ਸਾਹਿਬ, ਇੱਕ ਦੋ ਗੱਲਾਂ ਤੁਸੀਂ ਹੋਰ ਕਹਿਣੀਆਂ ਚਾਹੋ, ਕਹੋ।
ਹਾਂਜੀ, ਹੁਣ ਜਦੋਂ ਦੇ ਅਸੀਂ, ਮਤਲਬ ਅਸੀਂ ਪਹਿਲਾਂ ਪ੍ਰਚਾਰ ਇਹੀ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਵੀ ਜੇ ਕੋਈ ਸਾਡੇ ਨਾਲ ਜਿਹੜਾ ਜੁੜਿਆ ਹੋਇਆ ਬੰਦਾ, ਅਗਰ ਉਹ ਵੀ ਨਸ਼ੇ ਵਿੱਚ ਕਿਸੇ ਚੀਜ਼ 'ਚ ਫੜਿਆ ਜਾਂਦਾ ਤਾਂ ਅਸੀਂ ਕਿਸੇ ਨਾਲ ਜਾਣਾ ਨਹੀਂ। ਸਾਡੀ ਪੰਚਾਇਤ ਨੇ ਬਾਈਕਾਟ ਆ ਵੀ ਪਿੰਡ 'ਚੋਂ ਜੇ ਕੋਈ ਬੰਦਾ ਚੋਰੀ 'ਚ, ਰੋਬਰੀ ਕਰਦਾ ਕਿਸੇ ਦੇ ਨਾਲ ਜਾਂ ਕਿਸੇ ਦੇ ਨਾਲ ਲੜਾਈ 'ਚ, ਮਤਲਬ ਜਿਹਦੇ ਵਿੱਚ ਉਹਦਾ ਕਸੂਰਵਾਰ ਆ ਉਹ, ਔਰ ਜਾਂ ਚਿੱਟੇ 'ਚ, ਕਿਸੇ ਨਸ਼ੇ ਦੇ ਵਿੱਚ ਤਸਕਰੀ 'ਚ ਫੜਿਆ ਜਾਂਦਾ, ਤਾਂ ਸਾਡੀ ਪੰਚਾਇਤ ਉਹਨੂੰ ਛਡਾਉਣ ਨਹੀਂ ਜਾਊਗੀ। ਤੇ ਇਸ ਕਰਕੇ ਹੁਣ ਅਸੀਂ ਖੁਦ ਹੀ ਦੇਖ ਰਹੇ ਹਾਂ, ਪਿੰਡ ਵਾਲੇ ਵੀ ਨੋਟ ਕਰ ਰਹੇ ਨੇ ਕਿ ਜਦੋਂ ਦੀ ਪੰਚਾਇਤ ਇਹ ਬਣੀ ਆ, ਉਦੋਂ ਦੀ ਸਾਡੇ ਪਿੰਡ 'ਚ ਬਹੁਤ ਇਸ ਚੀਜ਼ ਦਾ ਠੰਡ ਪੈ ਗਈ। ਮਤਲਬ ਜਿਵੇਂ ਕਹਿ ਸਕਦੇ ਹਾਂ ਵੀ ਉਹ ਥੋੜ੍ਹੇ ਲੋਕ ਘੱਟ ਗਏ ਨੇ। ਮਤਲਬ ਪਹਿਲਾਂ ਅਸੀਂ ਜ਼ਿਆਦਾ ਦੇਖਦੇ ਸੀ, ਹੁਣ ਜਿਹੜੇ ਦੂਸਰੇ ਲੋਕ ਆ ਜਿਹੜੇ ਨਸ਼ੇ ਦੇ ਖਿਲਾਫ ਨੇ, ਉਹ ਵੀ ਉਹਨਾਂ ਨੂੰ ਵਾਰਨਿੰਗ ਦੇ ਰਹੇ ਨੇ ਖੁਦ ਕਿ ਵੀ ਜੇ ਤੁਸੀਂ ਇਹ ਕੰਮ ਨਾ ਬੰਦ ਕੀਤਾ ਤਾਂ ਸਾਡੀ ਨਜ਼ਰ 'ਚ ਤੁਸੀਂ ਹੋ, ਅਸੀਂ ਤੁਹਾਡੀ ਕੰਪਲੇਂਟ ਕਰਾਂਗੇ। ਤਾਂ ਸਾਡੀ ਹੁਣ ਇਹੀ, ਮਤਲਬ ਅੱਗੇ ਵੀ ਸਾਡੀ ਇਹੀ ਰਹੂਗੀ ਕੋਸ਼ਿਸ਼ ਕਿ ਅਸੀਂ ਜਿਹੜਾ ਇਹ ਨਸ਼ੇ ਦਾ ਕੰਮ ਆ, ਇਹ ਸਾਡੇ ਪਿੰਡ 'ਚੋਂ ਤਾਂ ਬਿਲਕੁਲ ਹੀ ਖਤਮ ਹੋ ਜੇ। ਔਰ ਅਸੀਂ ਦੂਸਰੀ ਇੱਕ ਚੀਜ਼ ਕੀਤੀ ਆ ਵੀ ਜੋ ਵੀ ਪ੍ਰਵਾਸੀ, ਚਲੋ ਆਪਾਂ ਪ੍ਰਵਾਸੀਆਂ ਨੂੰ ਭੇਜ ਨਹੀਂ ਸਕਦੇ ਕਿਸੇ ਪਾਸੇ, ਪਰ ਸਾਡੇ ਪਿੰਡ 'ਚ ਹੁਣ ਅਸੀਂ ਇਹ ਕੀਤਾ ਗਾ, ਮਤਾ ਪਾਸ ਕਰਨਾ ਕਿ ਜਿਹੜੇ ਵੀ ਆਊਟਸਾਈਡਰ ਨੇ ਜਾਂ ਕੋਈ ਵੀ ਪਿੰਡ ਤੋਂ ਬਾਹਰਲਾ ਬੰਦਾ, ਉਹ ਸਾਡੇ ਪਿੰਡ 'ਚ ਅਗਰ ਉਸਨੇ ਪ੍ਰਾਪਰਟੀ ਲੈਣੀ ਆ ਤਾਂ ਉਹਨੂੰ ਪਹਿਲਾਂ NOC ਲੈਣੀ ਪਊਗੀ ਪੰਚਾਇਤ ਤੋਂ ਤੇ ਪਿੰਡ ਦੇ ਲੋਕਾਂ ਤੋਂ। ਸਾਰੇ ਉਹਦੀ ਵੈਰੀਫਿਕੇਸ਼ਨ ਹੋਊਗੀ, ਉਸ ਤੋਂ ਬਾਅਦ ਹੀ ਅਸੀਂ ਉਹਨਾਂ ਨੂੰ ਇੱਥੇ ਆਪਦੇ ਪਿੰਡ ਜਗ੍ਹਾ ਲੈਣ ਲਈ ਇਜਾਜ਼ਤ ਦੇਵਾਂਗੇ।
ਹਾਂ, ਸਰਪੰਚ ਸਾਹਿਬ ਨੇ ਦੋ ਗੱਲਾਂ ਖਾਸ ਕੀਤੀਆਂ ਕਿ ਇੱਕ ਤਾਂ ਕਿ ਨਸ਼ਾ ਫ੍ਰੀ, ਕ੍ਰਾਈਮ ਫ੍ਰੀ ਪਿੰਡ ਨੂੰ ਬਣਾਵਾਂਗੇ ਤੇ ਇੱਕ NOC ਲੈਣੀ ਪਏਗੀ ਜਿਸ ਨੇ ਇੱਥੇ ਜ਼ਮੀਨ ਖਰੀਦਣੀ ਹੋਵੇ, ਬਹੁਤ ਵੱਡੀ ਗੱਲ ਹੈਗੀ।
ਹਾਂਜੀ।
ਤੇ ਬਾਕੀ ਸਾਰੇ ਪੰਚਾਇਤ ਮੈਂਬਰ ਔਰ ਸਾਰੇ ਜੋ ਮੋਹਤਬਰ ਨੇ ਔਰ ਸਭ ਚੜ੍ਹਦੀ ਕਲਾ 'ਚ ਨੇ। ਤੇ ਕੁਛ ਲਾਈਨਾਂ ਹਾਜ਼ਰ ਨੇ ਕਿ ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਾਟਾਂ ਭਾਵੇਂ ਲੰਮੀਆਂ ਨੇ, ਸਿਦਕ ਸਾਡੇ ਨੇ ਹਰਦਮ ਸੱਜਣੋ, ਉਲਟ ਹਵਾਵਾਂ ਝੱਲੀਆਂ ਨੇ। ਹਿੰਮਤ ਮਿਹਨਤ ਸਿਰੜਾਂ ਅੱਗੇ, ਭਲਾ ਤੂਫਾਨਾਂ ਕੀ ਕਰਨਾ, ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਇਹ ਇਸ ਤਰ੍ਹਾਂ ਹੈ ਕੌੜੀ ਪਿੰਡ ਦਾ ਸੁਭਾਅ, ਕੌੜੀ ਪਿੰਡ ਦਾ ਵਿਸ਼ਵਾਸ। ਮੈਂ ਪੰਚਾਇਤ ਦੇ ਪ੍ਰੈਜ਼ੀਡੈਂਟ ਜਗਦੀਪ ਕੌਰ ਜੀ, ਸਰਪੰਚ ਸਾਹਿਬ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਕੁਲਬੀਰ ਸਿੰਘ ਜੀ ਨੂੰ ਮੁਬਾਰਕ, ਕੌਰ ਸਿੰਘ ਜੀ ਨੂੰ ਮੁਬਾਰਕ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ। ਬਹੁਤ ਬਹੁਤ ਸ਼ੁਕਰੀਆ ਜੀ, thank you.